ਗੁਰੂ ਨਗਰੀ Amritsar ਦੇ ਪਿਛੋਰੀ ਕੈਂਪ ਦੇ ਵਿੱਚ ਰੱਜ ਕੇ ਹੰਗਾਮਾ ਹੋਇਆ। ਹੰਗਾਮਾ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਉੱਥੇ ਛਾਪਾ ਮਾਰਨ ਆਏ ਅਧਿਕਾਰੀਆਂ ਦੇ ਨਾਲ ਵੀ ਤੂ ਤੂ ਮੈਂ ਮੈਂ ਹੋ ਗਈ ਤੇ ਉਹਨਾਂ ਦੇ ਨਾਲ ਵੀ ਲੋਕਾਂ ਦੀ ਝੜਪ ਹੋ ਗਈ। ਦੱਸ ਦਈਏ ਕਿ ਇਹ ਮਾਮਲਾ Amritsar ਦੇ ਛੇਹਰਟਾ ਥਾਣੇ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੋਂ ਦੀ ਰਹਿਣ ਵਾਲੀ ਇੱਕ ਲੜਕੀ ਦੇ ਵੱਲੋਂ ਦੱਸਿਆ ਜਾ ਰਿਹਾ, ਉਸ ਦੇ ਮੁਤਾਬਕ ਕਿ ਕਿਹਾ ਜਾ ਰਿਹਾ ਹੈਗਾ ਕਿ ਉਸ ਦੇ ਘਰ ਪੰਦਰਾਂ ਦੇ ਕਰੀਬ ਜਿਹੜੇ ਕਿ ਐਕਸਾਈਜ਼ ਦੇ ਅ, ਅਧਿਕਾਰੀ ਦੇ ਵੱਲੋਂ ਹਮਲਾ ਕਰ ਉਹਨਾਂ ਨੂੰ ਜ਼ਖਮੀ ਕੀਤਾ ਗਿਆ, ਜਿਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ, ਅ, ਇਨਸਾਫ ਦੀ ਮੰਗ ਕੀਤੀ ਗਈ ਹੈ। ਤੇ ਇਸ ਮੌਕੇ ਦੇ ਉੱਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਤਨੀਸ਼ਾ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈਗਾ, ਉਸ ਦੇ ਵੱਲੋਂ ਇਹ ਸਾਰੀ ਗੱਲਬਾਤ ਕਹੀ ਜਾ ਰਹੀ ਹੈ। ਅ, ਅ, ਜਿਹੜੀ ਜ਼ਖਮੀ ਹੋਈ ਤਨੀਸ਼ਾ ਨੇ ਦੱਸਿਆ ਹੈਗਾ ਕਿ ਉਹ ਆਪਣੀ ਮਾਂ ਦੇ ਨਾਲ ਘਰ ਦੇ ਵਿੱਚ ਇਕੱਲੀ ਸੁੱਤੀ ਪਈ ਸੀ ਕਿ ਅਚਾਨਕ ਪੰਦਰਾਂ ਤੋਂ ਵੀਹ ਬੰਦੇ ਸਮੇਤ ਪੁਲਿਸ ਘਰ ਦੇ ਵਿੱਚ ਦਾਖਲ ਹੋ ਗਏ ਤੇ ਸਾਨੂੰ ਧਮਕਾਉਣ ਤੋਂ ਬਾਅਦ ਮੇਰੇ ਉੱਪਰ ਤਿੱਖੇ ਹਮਲਾ ਹਥਿਆਰਾਂ ਦੇ ਨਾਲ ਵਾਰ ਕਰ ਮੈਨੂੰ ਜ਼ਖਮੀ ਕੀਤਾ ਹੈ। ਤਾਂ ਜਿਸ ਦੀ ਸ਼ਿਕਾਇਤ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੇਣ ਦੇ ਦੇਣ ਤੋਂ ਬਾਅਦ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਛੇਹਰਟਾ ਦੇ ਐਸਐਚਓ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤੇ ਇਸ ਪੀੜਤ ਲੜਕੀ ਤਨੀਸ਼ਾ ਦੇ ਵੱਲੋਂ ਕੀ ਕੁਝ ਬਿਆਨ ਦਿੰਦਿਆ ਦਿੱਤਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਛੋਟੇ ਨੂੰ ਗਾਲਾਂ ਕੱਢਣ ਕਿ ਅਸੀਂ ਇਹਨੂੰ ਮਾਰ ਕੇ ਚੱਕ ਕੇ ਸੁੱਟ ਦੇਣਾ, ਧਮਕੀਆਂ ਦਿੱਤੀਆਂ ਇਹਨਾਂ ਨੂੰ, ਅਸੀਂ ਕਿਡਨੈਪ ਹੁਣੇ ਕਰ ਲੈਣਾ ਤੇ ਉਹਨੂੰ ਗਾਲਾਂ ਕੱਢਦੇ। ਮੈਂ ਭਾਜੀ ਰੋਕਿਆ ਕਿ ਭਾਜੀ ਗਾਲਾਂ ਨਾ ਕੱਢੋ, ਮੇਰੇ ਨਾਲ ਮੇਰੀ ਭੈਣ ਹੈਗੀ ਆ ਤੇ ਮੇਰੀ ਫੈਮਿਲੀ ਹੈਗੀ, ਮੇਰੀ ਮਾਤਾ ਦੁਕਾਨ ਤੇ ਸੀਗੀ, ਮੌਜੂਦਾ ਸਾਡੇ ਕੈਮਰੇ ਰਿਕਾਰਡਿੰਗ ਹੈਗੀ ਆ। ਉਹ ਕਹਿੰਦੇ ਭਾਜੀ ਅਸੀਂ ਤੁਹਾਡੀ ਐਦਾਂ ਗਾਲਾਂ ਕੱਢੀਆਂ ਉਹਨੇ ਬਹੁਤ ਗੰਦੀਆਂ ਗੰਦੀਆਂ। ਅਸੀਂ ਭਾਜੀ ਫੇਰ ਰਿਕੁਐਸਟ ਕੀਤੀ ਗਾਲਾਂ ਨਾ ਕੱਢੋ, ਸਾਡੇ ਨਾਲ ਹੈਗੇ। ਤੇ ਜਦੋਂ ਅਸੀਂ ਕਿਹਾ ਤਿੰਨ ਚਾਰ ਵਾਰੀ ਕਿਹਾ ਭਾਜੀ ਗਾਲਾਂ ਨਾ ਕੱਢੋ, ਇੱਕਦਮ ਸਾਡੇ ਤੇ ਸਾਰੇ ਚਾਲੀ ਚਾਲੀ ਤੇ ਪੰਤਾਲੀ ਬੰਦੇ ਸਾਡੇ ਤੇ ਇੱਕਦਮ ਹਮਲਾ ਕਰਤਾ ਉਹਨਾਂ ਨੇ।
ਕਿੰਨੇ ਕਿੰਨੇ ਜਾਣੇ ਸੀਗੇ?
ਭਾਜੀ ਘੱਟੋ ਘੱਟ ਚਾਲੀ ਪੰਤਾਲੀ ਬੰਦੇ, ਸੱਤ ਗੱਡੀਆਂ ਸੀਗੀਆਂ, ਵਿੱਚ ਵਿੱਚ ਦੋ ਮੁਲਾਜ਼ਮ। ਤੇ ਜਦੋਂ ਅਸੀਂ ਬੈਕ ਸਾਈਡ ਤੋਂ ਉਹਨਾਂ ਨੂੰ ਮਾਰਨ ਨਹੀਂ ਦਿੱਤਾ ਤੇ ਚਾਰ ਬੰਦੇ ਮੇਨ ਮੇਨ ਇੱਥੋਂ ਮੇਨ ਐਂਟਰੈਂਸ ਤੋਂ ਆ ਗਏ। ਸਾਡੇ ਤੇ ਲੋਹੇ ਦੇ ਡੰਡੇ ਸੀਗੇ, ਖਾਲੀ ਪੀਪੇ ਹੋ ਗਏ, ਰੋ- ਲੋਹੇ ਦੀ ਰੋਡਾਂ, ਇੱਟਾਂ, ਵਾਈਪਰਾਂ ਸਾਰੇ ਚੱਕ ਚੁੱਕ ਕੇ ਸਾਡੇ ਤੇ ਇੱਕਦਮ ਪੈ ਗਏ ਬੈਕ ਸਾਈਡ ਤੋਂ। ਤੇ ਜਦੋਂ ਅਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਮਾਤਾ ਵਿੱਚ ਸੀਗੇ ਤੇ ਉਹਨਾਂ ਦੇ ਬਾਨੀ ਲੋਹੇ ਦਾ ਕੁਛ ਮਾਰੇ ਤੇ ਉਹਨਾਂ ਦਾ ਆਹ ਚੀਜ਼ ਤੇ ਕੱਟ ਹੀ ਪੈ ਗਿਆ। ਹੁਣ ਆਪਰੇਸ਼ਨ ਹੋ ਰਿਹਾ ਜੀ ਉਹਨਾਂ ਦਾ ਤੇ ਮੁਲਾਜ਼ਮ ਸਾਰੇ ਮੌਕੇ ਤੇ ਸੀਗੇ। ਕੋਈ ਨਵਪ੍ਰੀਤ ਹਸਪੀਟਲ ਲੈ ਕੇ ਗਏ ਨੇ, ਓਡੀ 'ਚ ਲੈ ਕੇ ਨੇ, ਓਡੀ 'ਚ ਹੈਗੇ ਨੇ।
ਹੁਣ ਉਹ ਤੁਹਾਡੀ ਮਾਤਾ ਨੂੰ ਕਿੱਥੇ ਲੈ ਕੇ ਗਏ ਨੇ?
ਭਾਵੇਂ ਜ- ਮੇਰੇ ਨਾਲ ਆਇਓ ਤੇ ਆਓ, ਮੈਂ ਤੁਹਾਨੂੰ ਸਾਰਿਆਂ ਸਾਰਿਆਂ ਨੂੰ ਦਿਖਾਊਂਗਾ ਕੀ ਚੀਜ਼ ਹੋਈ।
ਤੇ ਕਿ- ਕਿਹਨਾਂ ਵੱਲੋਂ ਹਮਲਾ ਕਿਹਨਾਂ ਵੱਲੋਂ ਕੀਤਾ ਗਿਆ?
ਭਾਜੀ ਆਹ ਰਿੰਪਲ ਅ, ਰਿੰਪਲ ਵਾਈਨਸ ਹੈਗੀਆਂ ਜੇ, ਇਹਨਾਂ ਦੇ ਬੰਦੇ ਸੀਗੇ। ਇੱਕ ਬੰਦਾ ਹੈਗਾ ਧਰਮਾ ਧਰਮਾ ਨਾਮ ਦਾ, ਦੋ ਬੰਦੇ ਹੋਰ ਜੇ ਜਿਹੜੇ ਮੇਨ ਸਾਨੂੰ ਜਿਹੜੇ ਮੇਨ ਸਾਨੂੰ ਪਏ ਜੇ। ਮੈਂ ਤੁਹਾਨੂੰ ਸਾਰਾ ਦ- ਅ, ਮੈਂ ਬੰਦੇ ਮੈਨੂੰ ਦੱਸ ਕੋਈ ਨਾਮ ਦੱਸ ਰਿਹਾ।
ਅਹ ਕਿਹਾ ਗਿਆ ਜੀ ਕੋਈ ਰੇਡ ਕਰਨ ਵਾਸਤੇ, ਕਿਸ ਚੀਜ਼ ਦੀ ਰੇਡ ਕਰਦੇ?
ਭਾਜੀ ਸਾਡੇ ਕੋਲ ਰੇਡ ਦੇ ਕੋਈ ਲਿੰਕ ਹੀ ਨਹੀਂ, ਸਾਡਾ ਕੋਈ ਰੇਡ ਨਾਲ ਕੰਮ ਹੀ ਨਹੀਂ। ਇਹ ਤਾਂ ਮੇਰੇ ਬ੍ਰਦਰ ਨੂੰ ਆਏ ਸੀ ਧਮਕੀ ਦੇਣ ਕਿ ਅਸੀਂ ਉਹਨੂੰ ਚੱਕ ਕੇ ਮਾਰ ਦੇਣਾ।
ਹੁਣ ਮੈਨੂੰ ਧਮਕੀ ਦੇ ਕੇ ਗਏ ਨੇ ਕਿ ਹਾਂ ਵੀ ਤੈਨੂੰ ਅਸੀਂ ਕੱਲ੍ਹ ਨੂੰ, ਅੱਜ ਨਹੀਂ ਤਾਂ ਕੱਲ੍ਹ ਨੂੰ, ਤੂੰ ਬ- ਜੇ ਮਿਲ ਗਿਆ ਸਾਨੂੰ ਇਕੱਲੇ 'ਚ, ਅਸੀਂ ਤੈਨੂੰ ਚੱਕ ਕੇ ਸੁੱਟ ਦੇਣਾ ਕਿਤੇ ਨਾ ਕਿਤੇ। ਮੈਨੂੰ ਵੀ ਧਮਕੀ
ਤੁਹਾਡੇ ਤੁਹਾਡੇ ਬ੍ਰਦਰ ਨੂੰ ਧਮਕੀਆਂ ਦੇ ਕੇ ਕੀ ਵਜ੍ਹਾ ਕੀ, ਕਿਉਂ ਧਮਕੀਆਂ ਕਿਉਂ ਦੇ ਰਹੇ ਨੇ?
ਭਾਜੀ ਸਾਨੂੰ ਵੀ ਨਹੀਂ ਪਤਾ ਕਿਉਂ ਉਹਨਾਂ ਨੇ ਧਮਕੀਆਂ ਦਿੱਤੀਆਂ, ਕੀ ਰੀਜ਼ਨ ਆ। ਅਸੀਂ ਤਾਂ ਬਸ ਅਸੀਂ ਪਿਆਰ ਨਾਲ ਕਿਹਾ, ਭਾਜੀ ਗਾਲਾਂ ਨਾ ਕੱਢੋ, ਮੇਰੀ ਵੀ ਮਾਂ ਭੈਣ ਖੜੀ ਹੈ ਦੁਕਾਨ ਤੇ। ਜਦੋਂ ਨਹੀਂ ਮੰਨੇ ਗਾਲਾਂ ਤੋਂ ਗਾਲਾਂ, ਘੱਟੋ ਘੱਟ ਚਾਲੀ ਪੰਤਾਲੀ ਬੰਦੇ ਇਕੱਠੇ ਗਾਲਾਂ ਕੱਢਣ ਤਾਂ ਹਮਲਾ ਕਰਤਾ ਭਾਜੀ। ਫੇਰ ਕੁਛ ਨਹੀਂ ਸਮਝ ਆਇਆ, ਇੱਕਦਮ ਸਾਰੇ ਮਤਲਬ ਇੱਥੋਂ ਵੀ ਹਮਲਾ ਕੀਤਾ, ਉੱਥੋਂ ਵੀ ਹਮਲਾ ਕੀਤਾ। ਅਸੀਂ ਆਪਾਂ ਗਿਣਤੀ ਚਾਰ ਬੰਦੇ, ਮੈਂ, ਮੇਰੀ ਭੈਣ, ਮਾਂ ਤੇ ਪਿਓ ਮੇਰੇ ਬਸ।
ਤੇ ਹੁਣ ਅਹ, ਪੁਲਿਸ ਮੁਲਾਜ਼ਮ, ਇੱਕ ਮਿੰਟ ਭਾਜੀ, ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ ਜੀ?
ਭਾਜੀ, ਦੋ ਮੁਲਾਜ਼ਮ ਮੌਕੇ ਤੇ ਸੀਗੇ ਜਿਹੜੇ ਗਲੀ ਦੇ ਅੰਦਰੋਂ ਨਿਕਲੇ। ਉਹਨਾਂ ਨੂੰ ਮੈਂ ਕਿਹਾ, ਭਾਜੀ ਹੁਣ ਕਾਰਵਾਈ ਕਰੋ, ਤੇ ਭੱਜ ਗਏ ਸਾਰੇ ਬੰਦੇ ਐਕਸਾਈਜ਼ ਤੇ ਭੱਜ ਗਏ। ਗੱਡੀਆਂ ਸੱਤ ਗੱਡੀਆਂ ਹੈਗੀਆਂ ਜੇ, ਜਿਹਦਾ ਇੱਕ ਨੰਬਰ ਹੈਗਾ ਬਾਹਠ ਇਕਿਆਸੀ ਤੇ ਮੇਰੇ ਕੋਲ ਨੰਬਰ ਵੀ ਹੈਗੇ।
ਵੀਡੀਓ ਮੈਂ ਬਣਾਈ ਸਾਰੀ ਗੱਡੀਆਂ ਦੀ ਵੀਡੀਓ ਹੈਗੀ ਆ।
ਇੱਕ ਹੋਂਡਾ ਸਿਟੀ ਉਹ ਲੱਗੀ ਜੇ ਤੇ ਗੱਡੀਆਂ ਭੱਜ ਕੇ, ਬੰਦੇ ਸਾਰੇ ਭੱਜ ਗਏ।
ਗ- ਗੱਡੀਆਂ ਛੱਡ ਕੇ ਭੱਜ ਗਏ ਨੇ ਆਪਣੀਆਂ?
ਤਿੰਨ ਗੱਡੀਆਂ ਲੈ ਕੇ ਡਾਲੇ ਵਾਲੀਆਂ ਭੱਜ ਗਏ। ਇੱਕ ਗੱਡੀ ਡਾਲੇ ਵਾਲੀ ਆ ਲੱਗੀ ਤੇ ਇੱਕ ਗੱਡੀ ਸੀ ਉਹ ਮਤਲਬ ਨੋਰਮਲ ਹੋਂਡਾ ਸਿਟੀ, ਦੋ ਗੱਡੀਆਂ ਹੋਰ ਜੇ।
ਹੁਣ ਹੁਣ ਸਾਡਾ ਪੁਲਿਸ ਪਹੁੰਚੀ ਜੀ?
ਹਾਂਜੀ
ਪੁਲਿਸ ਪਹੁੰਚੀ ਹੁਣ, ਮੁਲਾਜ਼ਮ ਪਹੁੰਚੇ ਹੁਣ?
ਹਾਂਜੀ, ਆਹ ਮੁਲਾਜ਼ਮ ਸਾਰੇ ਆ ਗਏ ਜੀ ਬਸ।
ਤੇ ਕੀ ਕਿਹਾ ਗਿਆ ਪੁਲਿਸ ਵੱਲੋਂ, ਕੀ ਕਿਹਾ ਗਿਆ ਹੁਣ?
ਪੁਲਿਸ ਵਾਲੇ ਕਹਿੰਦੇ ਕਿ ਅਸੀਂ ਕਾਰਵਾਈ ਪਾਉਂਦੇ ਇਹਨਾਂ ਤੇ। ਤੇ ਮੇਨ ਮੇਰਾ ਆ ਕਿ ਇਹਨਾਂ ਕੋ ਪਾਣੀ ਡਾਲੇ 'ਚ ਪਾਣੀ ਇੰਨੇ ਕੁ ਹਥਿਆਰ ਸੀਗੇ ਤੇ ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰਨ ਆਏ ਸੀਗੇ। ਇਹਨਾਂ ਕੋਲ ਲੋਹੇ ਦੇ ਡਾਂਗ, ਆਰੀਆਂ ਉਰੀਆਂ ਸਾਰਾ ਉਹਨਾਂ ਡਾਲਿਆਂ ਵਿੱਚ ਸੁੱਟਿਆ ਪਿਆ, ਲੱਦ ਕੇ ਲੈ ਕੇ ਆਏ। ਪਤਾ ਨਹੀਂ ਕੀ ਗੱਲ, ਕੀ- ਕਿਸ ਵਜ੍ਹਾ ਤੋਂ।
ਠੀਕ ਹੈ। ਹਾਂਜੀ, ਕੀ ਕੀ ਨਾਮ ਜੀ?
ਲਾਈਵ 'ਚ ਸਾ- ਉਹਨਾਂ ਨੇ ਲਾਈਕ ਧੱਕਾ ਮਾਰਿਆ ਪਹਿਲਾਂ ਤੇ
ਕੋ- ਕੋ- ਕਿੰਨਾ ਵੱਲੋਂ?
ਭਾਜੀ, ਚਾਰ ਬੰਦੇ ਹੈਗੇ ਜੇ, ਚਾਰ ਨਾਮ ਚਾਰ ਬੰਦੇ ਹੈਗੇ
ਮੈਂ ਤਿੰਨ ਚਾਰ ਬੰਦੇ ਸੀ, ਉਹ ਬੋਲਣ ਵੀ ਬੜਾ ਗਲਤ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਲਾਈਕ ਤੁਸੀਂ ਇਦਾਂ ਬੋਲ ਰਹੇ ਹੋ, ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਤਾਂ ਆਪਣਾ ਕੰਮ ਕਰਾਂਗੇ, ਤੇ ਤੁਹਾਡੀ ਹਿੰਮਤ ਹੈਗੀ ਤਾਂ ਕਰ ਲਓ ਜੋ ਕਰਨਾ।
ਕੀ ਤੁਹਾਡੇ ਹੱਥ ਤੇ ਕੀ ਮਾਰਿਆ ਉਹਨਾਂ ਨੇ?
ਉਹਨਾਂ ਨੇ ਲਾਈਕ ਚਾਕੂ ਜਾਂ ਕੁਝ ਲੰਬਾ ਜਿਹਾ ਸੀਗਾ, ਉਹ ਮਾਰਿਆ ਉਹਨਾਂ ਨੇ।
ਭਾਜੀ, ਬੰਦੇ ਦੇ ਨਾਮ ਹੈਗੇ ਜੇ ਚਾਰ।
ਅਠਾਰਾਂ ਅਠਾਰਾਂ।
ਬੰਦਾ ਹੈਗਾ ਗੁਰਜੀਤ ਪੰਨੂ, ਗੁਰਜੀਤ ਪੰਨੂ, ਜਰਮਨ, ਬਾਦਲ, ਹਰਪਾਲ, ਆ ਚਾਰ ਬੰਦੇ ਜੇ।
ਇੱਕ ਇੱਕ ਹੋਰ ਉਹ ਜਿਹੜਾ
ਅਮਰਨ
ਇਹ- ਇੱਕ ਹੈਗਾ ਜੀ, ਇੱਕ ਨੇ ਸੋਨੇ ਦੀ ਚੈਨ ਪਾਈ, ਯੈਲੋ ਤੇ ਬਲੂ ਕਲਰ ਦੀ ਚੈੱਕ ਸ਼ਰਟ ਪਾਈ ਜੇ।
ਜਸ਼ਨ, ਕੀ ਨਾਮ ਉਹਦਾ ਸੀ? ਜੋਸ਼ ਕੀ ਹੈ?
ਹਾਂਜੀ,
ਜਰਮਨ।
ਜਰਮਨ, ਜਰਮਨ।
ਜਰਮਨ। ਆ ਚਾਰ ਬੰਦੇ ਹੈਗੇ ਜੇ ਜਿਹੜੇ ਕਹਿੰਦੇ ਅਸੀਂ ਤੁਹਾਨੂੰ ਮਾਰ ਮਾਰ ਮੂਰ ਦੇਣਾ ਜੇ, ਸਾਡੇ ਕੋਲ ਸਾਰੇ ਹਥਿਆਰ ਪਏ ਕਹਿੰਦੇ।
ਇਹ ਤੇ ਹੈਗੇ।
ਓਕੇ।
ਹਾਂਜੀ ਸਰ, ਪਿਛੋਰੀ ਕੈਂਪ ਦੇ ਬਾਹਰ ਕੀ ਮਸਲਾ ਆਇਆ ਸਾਰਾ? ਕੁਛ ਜ਼ਖਮੀ ਵੀ ਹੋਇਆ, ਕੀ ਕਾਰਨ ਕੀ ਆ?
ਅਜੇ ਦੱਸਣ ਦੇ ਮੁਤਾਬਕ ਵੀ ਇੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਸ 'ਚ ਇੱਕ ਲੇਡੀ ਇੰਜਰਡ ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, ਡੀਵੀਆਰ ਵਗੈਰਾ ਚੈੱਕ ਕਰਕੇ ਫਿਰ ਦੱਸ ਤੇ ਕੁਛ ਨਹੀਂ ਮਾਮਲਾ।
ਕੁਛ ਬਰਾਮਦ ਵੀ ਹੋਇਆ ਸਰ ਇੱਥੋਂ? ਕੁਛ ਬਰਾ ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ। ਇੱਥੇ ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, ਇੰਜਰਡ ਕਿੰਨੇ ਹੋਏ ਨੇ ਜੀ?
ਇੰਜਰਡ ਦੋ, ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ?
ਹਾਂ, ਚੈੱਕ ਕਰ ਰਹੇ ਜੀ।
ਦੋ ਗੱਡੀਆਂ ਸੀ ਸਰ ਉਹਨਾਂ ਦੀਆਂ?
ਹਾਂ, ਦੋ ਗੱਡੀ।
Thank you sir.